ਦੋਸਤੋ, Aman Ramghria ਮਸ਼ਹੂਰ ਕੁੜੀ ਜਿਹਦੀ ਬੀਤੇ ਦਿਨੀ ਨੀਲੀ ਫਿਲਮ ਲੀਕ ਹੋਈ ਸੀ, ਤਾਂ ਉਸ ਦਾ ਯਾਰ ਕੁੜੀ ਨੂੰ ਇੱਕ ਬਹੁਤ ਵੱਡਾ ਫਾਇਦਾ ਵੀ ਹੋਇਆ। ਕੀ ਹੋਇਆ ਫਾਇਦਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਭਰਾਵੋ, ਆਪਣੇ ਲੋਕ ਵੀ ਸੱਚੀ ਸਿਰਾ ਕਰਾਉਂਦੇ ਨੇ। ਦਰਅਸਲ ਆ ਪਨੀਰ ਨਾਲ ਰੋਟੀ ਖਾਂਦੀ ਦੀ ਕੁੜੀ ਨੇ ਸਟੋਰੀ ਪਾਈ ਸੀ ਤੇ ਇਹਨੂੰ ਵੀ ਸ਼ੇਅਰ ਕਰੀ ਜਾਂਦੇ ਆ ਲੋਕ ਤੇ ਕਹਿੰਦੇ ਆ ਕਿ ਇਹਦੀ ਤਾਂ ਫਿਲਮ ਲੀਕ ਹੋਈ ਸੀ, ਇਹ ਤਾਂ ਹੱਸ ਰਹੀ ਆ, ਇਹ ਤਾਂ ਪਨੀਰ ਨਾਲ ਰੋਟੀ ਖਾ ਰਹੀ ਆ। ਇਹੋ ਜਿਹੇ ਕੰਮ ਜਿਹੜੇ ਕਰਦੇ ਆ, ਤੁਸੀਂ ਕੀ ਇਹਨਾਂ ਬਾਰੇ ਕਹਿਣਾ ਚਾਹੋਗੇ? ਕਮੈਂਟ ਕਰਕੇ ਦੱਸਿਓ। ਤੇ ਆਜੋ ਹੁਣ ਤੁਹਾਨੂੰ ਦੱਸਦੇ ਆ ਕਿ ਜੋ ਫਿਲਮ ਲੀਕ ਹੋਈ, ਇਹਦਾ ਫਾਇਦਾ ਕੀ ਕੁੜੀ ਨੂੰ ਹੋਇਆ। ਦਰਅਸਲ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁੜੀ ਦਾ ਸੋਸ਼ਲ ਮੀਡੀਆ ਅਕਾਊਂਟ ਚਾਰ ਪੰਜ ਦਿਨਾਂ 'ਚ ਹੀ ਬੜਾ ਜ਼ਿਆਦਾ ਬੂਸਟ ਕੀਤਾ ਹੈ। ਤਕਰੀਬਨ ਪੰਤਾਲੀ ਹਜ਼ਾਰ ਫਾਲੋਅਰ ਸੀ ਹਫਤਾ ਪਹਿਲਾਂ, ਪਰ ਫਿਲਮ ਲੀਕ ਹੋਣ ਤੋਂ ਬਾਅਦ ਹੁਣ ਕੁੜੀ ਦੇ ਫਾਲੋਅਰ ਇੱਕ ਲੱਖ ਪੰਦਰਾਂ ਹਜ਼ਾਰ ਦੇ ਕਰੀਬ ਹੋ ਗਏ ਨੇ। ਤੇ Aman Ramghria ਦੇ ਅਕਾਊਂਟ ਦੀ ਰੀਚ ਇੰਨੀ ਜ਼ਿਆਦਾ ਹੈ ਕਿ ਲੋਕਾਂ ਦੀ ਕਾਫੀ ਜ਼ਿਆਦਾ ਕੁੜੀ ਨੂੰ ਪ੍ਰਮੋਸ਼ਨਾਂ ਵੀ ਆ ਰਹੀਆਂ ਨੇ। ਦੋ ਤਿੰਨ ਅਪਡੇਟਾਂ Aman Ramghria ਨੇ ਆਪਣੇ ਪੇਜ ਤੇ ਪਾਈਆਂ ਨੇ, ਜਿਨ੍ਹਾਂ ਦੇ ਚੰਗੇ ਜ਼ਿਆਦਾ ਵਿਊਜ਼ ਆਏ ਨੇ। ਸੋ ਇਹ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਕੁੜੀ ਮਸ਼ਹੂਰ ਹੋ ਗਈ ਹੈ। ਹਾਲਾਂਕਿ ਲੱਖਾਂ 'ਚ ਲੋਕ ਤਾਂ ਪਹਿਲਾਂ ਵੀ ਵੇਖਦੇ ਸੀ, ਪਰ ਹੁਣ ਜੇ ਗੱਲ ਕਰੀਏ ਤਾਂ ਹੁਣ ਤਾਂ ਪੰਜਾਹ ਪੰਜਾਹ ਲੱਖ ਵੀ ਇਹਦੀ ਰੀਲ ਤੇ ਵਿਊ ਚੜਿਆ ਹੋਇਆ ਹੈ। ਸੋ ਹੁਣ ਬੜੇ ਜ਼ਿਆਦਾ ਲੋਕ ਇਹ ਵੀ ਕਹਿ ਰਹੇ ਨੇ ਕਿ ਰੀਲਾਂ ਵਾਲੇ ਫੇਮ ਲਈ ਹੀ ਆਪਣੀ ਇਸ ਤਰ੍ਹਾਂ ਵੀਡੀਓ ਪਵਾ ਦਿੰਦੇ ਨੇ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ।